ਕਣਕ ਝੋਨੇ ਦਾ ਬਚਿਆ ਹੋਇਆ ਛਾਣ ਕੱਢਣ ਵਾਸਤੇ ਬਾਈ ਆ ਸਪੈਸ਼ਲ ਮਸ਼ੀਨ ਆ ਗਈ ਆ। ਮੈਂ ਕਹਿੰਦਾ ਨਜ਼ਾਰਾ ਲਿਆਤਾ ਇਹ ਮਸ਼ੀਨ ਨੇ। ਹੁਣ ਤੁਹਾਨੂੰ ਸਫਾਈ ਵਾਸਤੇ ਕਣਕ ਸੜਕਾਂ ਤੇ ਸਿੱਟਣ ਦੀ ਲੋੜ ਨਹੀਂ, ਚਾਹੇ ਜਿੰਨੀ ਮਰਜ਼ੀ ਵਿੱਚ ਮਿੱਟੀ ਦੀਆਂ ਡਲੀਆਂ ਨੇ, ਜਿੰਨਾ ਮਰਜ਼ੀ ਗੁੱਲੀ ਡੰਡਾ, ਚਾਹੇ ਜਿੰਨਾ ਮਰਜ਼ੀ ਵਿੱਚ ਮੱਖੀ ਆ, ਹਰੇਕ ਚੀਜ਼ ਅਲੱਗੋ ਅਲੱਗ ਕਰ ਦਿੰਦੀ ਆ ਇਹ ਮਸ਼ੀਨ। ਤੇ ਇਹ ਜਿਹੜੀ ਮਸ਼ੀਨ ਆ ਤੁਸੀਂ ਦੇਖ ਵੀ ਸਕਦੇ ਹੋ ਹੜੰਬੇ ਨਾਲੋਂ ਛੋਟੀ ਆ ਤੇ ਇਹ ਬਣਾਈ ਸਪੈਸ਼ਲ ਛਾਣ ਕੱਢਣ ਵਾਸਤੇ ਆ। ਪਹਿਲਾਂ ਆਮ ਤੌਰ ਤੇ ਛਾਣ ਕੱਢਣ ਵਾਸਤੇ ਨਾ ਬਈ ਆਪਣੇ ਖੜੰਬੇ ਵਰਤਦੇ ਸੀਗੇ, ਪਰ ਉਹ 'ਚ ਉਨੀ ਗੱਲ ਨਹੀਂ ਸੀ ਬਣਦੀ, ਉਨੀ ਸਫਾਈ ਨਹੀਂ ਸੀ ਆਉਂਦੀ। ਪਰ ਇਹ ਜਿਹੜਾ ਸਪੈਸ਼ਲੀ ਮਸ਼ੀਨ ਛਾਣ ਕੱਢਣ ਵਾਸਤੇ ਤਿਆਰ ਕੀਤੀ ਆ, ਤਾਂ ਕਰਕੇ ਤੁਸੀਂ ਦੇਖ ਵੀ ਸਕਦੇ ਹੋ ਵੀ ਜਿਵੇਂ ਟੋਟਾ ਹੁੰਦਾ ਦਾਣੇ ਦਾ ਵਿੱਚ ਜਾਂ ਗੁੱਲੀ ਡੰਡਾ, ਉਹ ਅਲੱਗ ਇੱਕ ਸਾਈਡ ਆਉਂਦਾ ਵਾ ਤੇ ਸਾਫ਼ ਕਣਕ ਅਲੱਗ ਆਈ ਜਾਂਦੀ ਆ। ਜੇ ਮਿੱਟੀ ਮੁੱਟੀ ਦੀ ਡਲੀ ਹੁੰਦੀ ਆ, ਉਹ ਇਹ ਵਿੱਚ ਹੀ ਭੋਰ ਦਿੰਦਾ। ਆਪਾਂ ਖੜੇ ਆ ਬਾਈ ਪਿੰਡ ਹਠੂਰ ਦੀ ਮੰਡੀ ਦੇ ਵਿੱਚ, ਜਿੱਥੇ ਬਾਈ ਇੱਕ ਇਹ ਜਿਹੜਾ Thresher ਆ ਲੈ ਕੇ ਆਇਆ। ਉਹਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ, ਕਿੰਨੇ ਦਾ ਲੈ ਕੇ ਆਇਆ, ਪੂਰੀ ਡਿਟੇਲ ਦੇ ਵਿੱਚ ਆਪਾਂ ਜਾਣਕਾਰੀ ਲਵਾਂਗੇ। ਤੇ ਬਾਕੀ ਬਾਈ ਤੁਸੀਂ ਇਹ 'ਤੇ ਲਿਖਿਆ ਪੜ੍ਹ ਵੀ ਸਕਦੇ ਹੋ ਵੀ ਕਣਕ ਸਾਫ਼ ਕਰਨ ਵਾਲੀ ਮਸ਼ੀਨ ਇਹ ਲਿਖਿਆ ਹੋਇਆ ਉੱਤੇ। ਇਹ ਸਪੈਸ਼ਲੀ ਜਿਵੇਂ ਕਹਿ ਦਈਏ ਵੀ ਕਣਕ ਸਾਫ਼ ਕਰਨ ਵਾਲਾ Thresher ਆ, ਪਰ ਇਹਦੇ ਨਾਲ ਜਿਵੇਂ ਆਪਣਾ ਝੋਨੇ ਦਾ ਛਾਣ ਹੁੰਦਾ ਉਹ ਜ਼ਿਆਦਾ ਹੁੰਦਾ, ਕਣਕ ਦਾ ਚਲੋ ਥੋੜ੍ਹਾ ਹੁੰਦਾ, ਪਰ ਝੋਨੇ ਦੇ ਵਿੱਚ ਫੂਕ ਫੂਕ ਕਈ ਵਾਰੀ ਜ਼ਿਆਦਾ ਹੁੰਦੀ ਆ, ਤਾਂ ਉਹ ਵੀ ਆਪਾਂ ਛਾਣਨੇ ਵਗੈਰਾ ਬਦਲ ਕੇ ਇਹਦੇ ਨਾਲ ਆਪਾਂ ਜਿਹੜਾ ਉਹ ਵੀ ਛਾਣ ਕੱਢ ਸਕਦੇ ਹਾਂ। ਤੇ ਬਾਕੀ ਜਦੋਂ ਅੱਗੇ ਝੋਨੇ ਦਾ ਸੀਜ਼ਨ ਆਊਗਾ, ਆਪਾਂ ਇਹਦੇ 'ਤੇ ਵੀ ਪੂਰੀ ਵੀਡੀਓ ਪਾਵਾਂਗੇ ਵੀ ਝੋਨੇ ਦਾ ਜਿਹੜਾ ਛਾਣ ਆ ਉਹ ਇਹ ਕੱਢਣ ਦੇ ਵਿੱਚ ਕਾਮਯਾਬ ਹੁੰਦਾ ਕਿ ਨਹੀਂ, ਉਹਦੇ 'ਤੇ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਇੱਕ। ਤੇ ਬਾਕੀ ਤੁਸੀਂ ਪੱਖਾ ਜਿਹੜਾ ਇਹ Thresher ਬਣਿਆ ਹੋਇਆ ਪੂਰਾ ਵਧੀਆ ਬਣਿਆ ਹੋਇਆ, ਕੁਆਲਿਟੀ ਵਗੈਰਾ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ। ਬਾਕੀ ਹੁਣ ਜਿਹੜੇ ਬਾਈ ਨੇ Thresher ਲਿਆ, ਆਪਾਂ ਉਹ ਬਾਈ ਨਾਲ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਈ, ਕੀ ਹਾਲ ਆ?
ਠੀਕ ਆ ਜੀ।
ਇਹ ਮਸ਼ੀਨ ਕਿੱਥੋਂ ਲਿਆਂਦੀ ਆ?
Pakho kainchiyan ਤੋਂ ਲਿਆਂਦੀ ਆ ਜੀ।
Pakho kainchiyan ਤੋਂ।
ਹਾਂਜੀ।
ਠੀਕ ਆ। ਕਿੰਨੇ ਦੀ ਪੈ ਗਈ ਇਹ?
85,000 ਚ ਪੈ ਗਈ।
ਆਹੀ ਸੀਜ਼ਨ 'ਚ ਲਿਆਂਦੀ ਆ?
ਹਾਂਜੀ।
ਠੀਕ ਆ। ਤੇ ਇਹ ਮਤਲਬ ਜਿਵੇਂ ਇਹ ਕਣਕ ਅੱਡੋ ਅੱਡ ਕਿਵੇਂ ਗੁੱਲੀ ਡੰਡਾ ਵਗੈਰਾ ਕੱਢ ਦਿੰਦੀ ਆ ਵਿੱਚੋਂ, ਹਨਾ?
ਹਾਂਜੀ, ਟੁੱਟ ਅੱਡ ਜੀ, ਗੁੱਲੀ ਡੰਡਾ ਅੱਡ, ਕਣਕ ਅੱਡ, ਰੋੜੀ ਰਾੜੀ ਸਭ ਭੋਰ ਦਿੰਦੀ ਆ ਜੀ।
ਤੇ ਜਿਵੇਂ ਰੋੜੀ ਰੋੜੀ ਭੋਰ ਦਿੰਦੀ ਆ ਉਹ, ਹੈਂ।
ਹਾਂਜੀ।
ਠੀਕ ਆ। ਤੇ ਇਹ ਕੱਲੀ ਕਣਕ ਹੀ ਕੱਢਦੀ ਆ ਕਿ ਝੋਨਾ ਝੋਨਾ ਵਗੈਰਾ ਵੀ ਕੱਢ ਦਿੰਦੀ ਆ?
ਨਹੀਂ ਜੀ, ਛਾਣਨਾ ਬਦਲਣਾ ਪੈਂਦਾ ਜੀ, ਕੱਢ ਦਿੰਦੀ ਆ।
ਅੱਛਾ, ਝੋਨਾ ਵੀ ਕੱਢ ਦਿੰਦੀ ਆ, ਹਨਾ।
ਹਾਂਜੀ।
ਇਹ ਕੰਮ ਯਾਰ ਬਹੁਤ ਸੌਖਾ ਕਰਤਾ ਮਸ਼ੀਨ ਨੇ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਾਣੀ ਇਹ ਟੋਟਲ ਜਿਵੇਂ 85,000 ਸਣੇ ਛਾਣਨੇ ਛੂਣੇ ਸਾਰਾ ਕੁਝ?
ਹਾਂਜੀ ਹਾਂਜੀ, ਸਾਰਾ ਕੁਛ ਜੀ ਕੰਪਲੀਟ ਦਿੰਦੇ ਆ ਜੀ।
ਕਿੱਥੋਂ 50,000 ਤੋਂ ਕਹਿੰਦਾ ਸੀ ਬਾਈ ਸ਼ੁਰੂ ਹੋ ਜਾਂਦੀ ਆ, ਉਹ ਕਿਵੇਂ ਆ 50,000 ਵਾਲਾ ਕੀ ਸਿਸਟਮ ਆ?
ਹਾਂਜੀ ਹਾਂਜੀ। ਉਹ ਜੀ ਪਹਿਲਾਂ ਫਿਲਟਰ ਨਹੀਂ ਸੀ ਲਾਉਂਦੇ।
ਅੱਛਾ,
ਆਹਾ।
ਠੀਕ ਆ, ਪਹਿਲਾਂ ਲਾਉਂਦੇ ਨਹੀਂ ਸੀ, ਹੈਂ।
ਹਾਂਜੀ, ਲਾਉਂਦੇ ਨਹੀਂ, ਸਿੱਧੀਆਂ ਸੀ, ਬਾਕੀ 5 ਇੰਚ ਇਹਨਾਂ ਨੇ ਹੋਰ ਵਧਾਤੀ।
ਠੀਕ ਆ। ਜਿਵੇਂ ਬਾਈ ਨੇ ਵੀਡੀਓ 'ਚ ਦੱਸ ਹੀ ਦਿੱਤਾ ਕਿ ਇਹ Pakho kainchiyan ਜਿਹੜਾ ਤਪੇ ਰੋਡ ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੋਂ ਦਾ ਇਹ ਬਣਿਆ ਹੋਇਆ। ਪੂਰਾ ਐਡਰੈਸ ਆਪਾਂ ਫੇਰ ਵੀ ਤੁਹਾਨੂੰ ਦੱਸ ਦਿੰਨੇ ਆ, ਸੈਂਬੀ ਐਗਰੀਕਲਚਰ ਵਰਕਸ ਤੇ ਜਿਹੜਾ ਇਹਨਾਂ ਦਾ ਵਰਕਸ਼ਾਪ ਦਾ ਨਾਂ ਤੇ ਇਹਨਾਂ ਦਾ ਫੋਨ ਨੰਬਰ ਹੈਗਾ 9872806398। ਸੋ ਇਹ ਨੰਬਰ ਤੇ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਆ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਮਿੱਤਰੋ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ। ਧੰਨਵਾਦ।